ਸ਼ਾਮ ਦਾ ਸਮਾਂ ਹੈ। ਹਰ ਵੀਰਵਾਰ ਦੀ ਤਰ੍ਹਾਂ ਪੀਰਾਂ ਦੀ ਚੌਂਕੀ ਤੇ ਹਜ਼ਾਰਾਂ ਸੰਗਤਾਂ ਦਾ ਇਕੱਠ ਹੈ। ਦੂਰੋਂ ਨੇੜੋਂ ਲੋਕ ਪੀਰਾਂ ਦੀ ਰਹਿਮਤ ਲੈਣ ਵਾਸਤੇ, ਆਪਣੀ ਸਮੱਸਿਆ ਹੱਲ ਕਰਨ ਵਾਸਤੇ ਇੱਥੇ ਆਏ ਹਨ। ਅੱਜ ਇਸ ਭੀੜ ਦੇ ਵਿੱਚ ਇੱਕ Nihang Singh ਵੀ ਦਿਖ ਰਿਹਾ ਹੈ। ਨੀਲਾ ਬਾਣਾ, ਉਸੇ ਹੀ ਬਾਣੇ ਰੰਗ ਦੀ ਨੀਲੀ ਦਸਤਾਰ, ਇੱਕ ਵੱਡੀ ਸ਼੍ਰੀ ਸਾਹਿਬ, ਨਾਲ ਉਸ ਦਾ ਬੱਚਾ ਵੀ ਹੈ। ਲੋਕਾਂ ਨੂੰ ਲੱਗ ਰਿਹਾ ਹੈ ਕਿ ਸ਼ਾਇਦ ਅੱਜ Nihang Singh ਵੀ ਪੀਰਾਂ ਦੀ ਚੌਂਕੀ ਤੇ ਰਹਿਮਤ ਲੈਣ ਆਇਆ ਹੈ, ਆਪਣੀ ਸਮੱਸਿਆ ਹੱਲ ਕਰਨ ਆਇਆ ਹੈ। ਕੁਝ ਲੋਕ ਘੂਰ ਰਹੇ ਹਨ, ਕੁਝ ਖੁਸ਼ ਹੋ ਰਹੇ ਹਨ ਅਤੇ ਕਈ ਲੋਕ ਬਿਲਕੁਲ ਹੋਰ ਤਰੀਕੇ ਨਾਲ ਦੇਖ ਰਹੇ ਹਨ। ਲੇਕਿਨ ਅੱਜ ਕਿਸੇ ਨੂੰ ਅੰਦਾਜ਼ਾ ਨਹੀਂ ਹੈ ਇੱਥੇ ਕੀ ਹੋਣ ਵਾਲਾ ਹੈ। ਪੀਰਾਂ ਵਾਲਾ ਬਾਬਾ ਸਿਰ ਘੁਮਾਉਂਦਾ ਹੈ ਅਤੇ ਇਕੱਲੇ ਇਕੱਲੇ ਦਾ ਹਾਲ ਦੱਸਦਾ ਹੈ। ਆ ਜਾਓ ਨੀਲਾ ਸੂਟ ਪਾਈ ਬੀਬੀ, ਅਤੇ ਤੁਹਾਡਾ ਘਰ ਵਾਲੇ ਨੂੰ ਕੋਈ ਸਮੱਸਿਆ ਹੈ, ਵੀਜ਼ਾ ਨਹੀਂ ਲੱਗਦਾ। ਅੱਗੋਂ ਬੀਬੀ ਬੋਲਦੀ ਹੈ, ਹਾਂ ਬਾਬਾ ਜੀ, ਬਿਲਕੁਲ ਸਾਡਾ ਵੀਜ਼ਾ ਨਹੀਂ ਲੱਗਦਾ, ਸਾਡਾ ਵੀਜ਼ਾ ਲਵਾ ਦਿਓ। ਬਾਬਾ ਆਖਦਾ ਹੈ, ਆ ਲਓ ਤਵੀਤ, ਸੱਤ ਵਾਰ ਇਸ ਦੇ ਸਿਰ ਤੋਂ ਸੱਤ ਦਿਨ ਵਾਰ ਕੇ ਅਤੇ ਅੱਠਵੇਂ ਦਿਨ ਟੋਭੇ ਵਿੱਚ ਸਿੱਟ ਦਿਓ, ਤੁਹਾਡਾ ਵੀਜ਼ਾ ਲੱਗ ਜਾਵੇਗਾ। ਇਸ ਤਰ੍ਹਾਂ ਦੀਆਂ ਕਰਾਮਾਤਾਂ ਬਾਬਾ ਵਿਖਾਉਂਦਾ ਜਾ ਰਿਹਾ ਹੈ। ਨਿਹੰਗ ਘੂਰਦਾ ਹੈ ਅਤੇ ਕਰਾਮਾਤਾਂ ਵਿਖਾਉਂਦੇ ਵਿਖਾਉਂਦੇ ਕਿਸੇ ਬੁੱਢੇ ਦਾ ਇਲਾਜ ਕਰਦਾ ਹੈ। ਕੋਈ ਬੱਚਾ ਬੋਲਦਾ ਨਹੀਂ ਹੈ, ਉਸ ਦੇ ਵਾਸਤੇ ਪ੍ਰਸ਼ਾਦ ਦਿੰਦਾ ਹੈ। ਇਸ ਤਰ੍ਹਾਂ ਬਾਬੇ ਦੀ ਨਿਗਾਹ ਅੰਤ ਦੇ ਵਿੱਚ ਉਸ Nihang Singh ਤੇ ਪੈ ਗਈ ਹੈ। ਆਖਦਾ ਹੈ, ਉਹ ਨਿਹੰਗਾ ਅੱਗੇ ਆ ਜਾ, ਦੱਸ ਕੀ ਸਮੱਸਿਆ ਲੈ ਕੇ ਆਇਆ ਹੈ? ਜੋ ਲੋਕ ਕਾਫੀ ਦੇਰ ਦਾ ਇੰਤਜ਼ਾਰ ਕਰ ਰਹੇ ਸਨ, ਨਿਹੰਗ ਇੱਥੇ ਕੀ ਲੈਣ ਆਇਆ ਸੀ? ਸਭ ਦੇ ਦਿਲ ਇੱਕਦਮ ਧੜਕਣ ਲੱਗ ਗਏ ਹਨ। ਸਭ ਲੋਕ ਇੰਤਜ਼ਾਰ ਦੇ ਵਿੱਚ ਹਨ। ਆਖਿਰਕਾਰ Nihang Singh ਇੱਥੇ ਪੀਰਾਂ ਦੀ ਚੌਂਕੀ ਤੇ ਕੀ ਲੈਣ ਆਇਆ ਹੈ? ਨਿਹੰਗ ਅੱਗੇ ਵਧਦਾ ਹੈ। ਉਸਦੇ ਕਦਮ ਹੌਲੀ ਹੌਲੀ ਬਾਬੇ ਵੱਲ ਵਧ ਰਹੇ ਹਨ ਅਤੇ ਜਿਵੇਂ ਹੀ ਨੇੜੇ ਪਹੁੰਚਿਆ ਨਾ, ਕੁਝ ਅਜਿਹਾ ਹੋਇਆ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇੱਕ ਜ਼ੋਰਦਾਰ ਸਰ ਕਰਦੀ ਚਪੇੜ ਉਸ ਬਾਬੇ ਦੀ ਗੱਲ੍ਹ ਤੇ ਰੱਖ ਦਿੰਦਾ ਹੈ। ਸਾਰੇ ਲੋਕ ਆਪੋ ਆਪਣੀ ਜਗ੍ਹਾ ਤੇ ਖੜੇ ਹੋ ਗਏ ਹਨ। ਸਭ ਲੋਕ ਹੈਰਾਨ ਹਨ, ਕੁਝ ਗੁੱਸੇ ਦੇ ਵਿੱਚ ਹਨ, ਕੁਝ ਬਿਲਕੁਲ ਇੱਕਦਮ ਹੈਰਾਨੀ ਨਾਲ ਦੇਖ ਰਹੇ ਹਨ। ਜੋ ਢੋਲਕੀਆਂ ਛੈਣੇ ਵੱਜ ਰਹੇ ਸਨ, ਸਾਰੇ ਅਚਾਨਕ ਰੁਕ ਚੁੱਕੇ ਹਨ। ਬਾਬਾ ਹੈਰਾਨ ਹੈ, ਜ਼ਮੀਨ ਤੇ ਡਿੱਗਿਆ ਹੈ। ਲੇਕਿਨ ਅਚਾਨਕ ਪੀਰਾਂ ਨੇ ਕੁਝ ਅਜਿਹਾ ਕੀਤਾ, ਸਭ ਲੋਕ ਹੈਰਾਨ ਰਹਿ ਗਏ। ਆਖਿਰਕਾਰ ਕੀ ਹੋਇਆ ਉਸ Nihang Singh ਦੇ ਨਾਲ, ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਅਜਿਹਾ ਹੋਇਆ ਜਿਸ ਨੂੰ ਦੇਖ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਇਹ ਸਾਰੀ ਗੱਲ ਸ਼ੁਰੂ ਹੁੰਦੀ ਹੈ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਸਰਦਾਰਪੁਰ ਦੇ ਵਿੱਚ, ਜੋ ਖਡੂਰ ਸਾਹਿਬ ਤੋਂ ਥੋੜੀ ਹੀ ਦੂਰ ਤੇ ਹੈ। ਇਹ ਪਿੰਡ ਸਦੀਆਂ ਤੋਂ ਸ਼ਾਂਤੀ ਦੀ ਗੋਦ ਦੇ ਵਿੱਚ ਸੀ। ਇੱਥੇ ਸਾਰੇ ਲੋਕ ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਸਨ। ਪਿੰਡ ਦੇ ਇੱਕ ਪਾਸੇ ਇੱਕ ਸੋਹਣਾ ਜਿਹਾ ਗੁਰਦੁਆਰਾ ਸਾਹਿਬ ਸੀ, ਜਿੱਥੇ ਹਰ ਰੋਜ਼ ਸਵੇਰੇ ਸ਼ਾਮ ਗੁਰਬਾਣੀ ਦਾ ਕੀਰਤਨ ਹੁੰਦਾ। ਗੁਰਦੁਆਰੇ ਦੀ ਸੰਗਤ ਵਿੱਚ ਸਿੱਖ, ਹਿੰਦੂ ਅਤੇ ਕੁਝ ਹੋਰ ਧਰਮ ਦੇ ਵੀ ਲੋਕ ਸਨ। ਗੁਰਦੁਆਰੇ ਦੇ ਨੇੜੇ ਇੱਕ ਵੱਡਾ ਬੋਹੜ ਦਾ ਦਰਖਤ ਸੀ, ਜਿੱਥੇ ਬਜ਼ੁਰਗ ਬੈਠ ਕੇ ਗੱਲਾਂ ਕਰਦੇ ਅਤੇ ਬੱਚੇ ਖੇਡਦੇ। ਪਿੰਡ ਦੇ ਦੂਜੇ ਪਾਸੇ ਇੱਕ ਪੁਰਾਣਾ ਹਿੰਦੂ ਮੰਦਿਰ ਸੀ, ਜਿੱਥੇ ਹਰ ਸੋਮਵਾਰ ਨੂੰ ਭਗਤ ਇਕੱਠੇ ਹੁੰਦੇ ਅਤੇ ਭਜਨ ਕੀਰਤਨ ਕਰਦੇ। ਸਾਰੇ ਲੋਕ ਬਹੁਤ ਖੁਸ਼ ਸਨ ਅਤੇ ਇਸ ਪਿੰਡ ਵਿੱਚ ਕਦੇ ਕਿਸੇ ਨੇ ਧਰਮ ਦੇ ਨਾਂ ਤੇ ਝਗੜਾ ਨਹੀਂ ਕੀਤਾ। ਪਿੰਡ ਵਿੱਚ ਇੱਕ Nihang Singh ਰਹਿੰਦਾ ਸੀ, ਜਿਸ ਦਾ ਨਾਂ ਸੀ ਗੁਰਮੀਤ ਸਿੰਘ। ਇੱਕ ਸਾਦਾ ਜਿਹਾ ਆਦਮੀ ਸੀ, ਜਿਸ ਦੀ ਉਮਰ ਤਕਰੀਬਨ ਪੰਤਾਲੀ ਸਾਲ ਦੀ ਸੀ। ਉਸ ਦੀ ਨੀਲੀ ਦਸਤਾਰ, ਨੀਲਾ ਚੋਲਾ ਅਤੇ ਕਮਰ ਕੱਸੇ ਵਿੱਚ ਚਮਕਦੀ ਕਿਰਪਾਨ ਉਸ ਨੂੰ ਅਜੀਬ ਜਿਹੀ ਸ਼ਾਨ ਦਿੰਦੇ ਸਨ। ਗੁਰਮੀਤ ਸਿੰਘ ਦੀ ਜ਼ਿੰਦਗੀ ਸੌਖੀ ਨਹੀਂ ਸੀ। ਦਸ ਸਾਲ ਪਹਿਲਾਂ ਉਸ ਦੀ ਪਤਨੀ ਦੀ ਮੌਤ ਹੋ ਗਈ। ਉਸ ਦੀ ਪਤਨੀ ਜਸਵਿੰਦਰ ਕੌਰ ਇੱਕ ਸਾਦੀ ਅਤੇ ਸਿਆਣੀ ਔਰਤ ਸੀ, ਜੋ ਹਰ ਸਮੇਂ ਗੁਰਦੁਆਰੇ ਦੀ ਸੇਵਾ ਵਿੱਚ ਲੱਗੀ ਰਹਿੰਦੀ ਸੀ। ਇੱਕ ਦਿਨ ਉਸ ਨੂੰ ਤੇਜ਼ ਬੁਖਾਰ ਹੋ ਗਿਆ ਅਤੇ ਡਾਕਟਰਾਂ ਦੀ ਕੋਸ਼ਿਸ਼ ਤੋਂ ਬਾਵਜੂਦ ਵੀ ਉਹ ਬਚ ਨਾ ਸਕੀ। ਉਸ ਦੀ ਮੌਤ ਨੇ ਗੁਰਮੀਤ ਨੂੰ ਤੋੜ ਕੇ ਰੱਖ ਦਿੱਤਾ। ਉਸ ਦਾ ਇਕਲੌਤਾ ਪੁੱਤਰ ਜਸਪ੍ਰੀਤ ਸਿੰਘ, ਜੋ ਸੋਲਾਂ ਸਾਲ ਦਾ ਸੀ, ਉਸ ਦੀ ਜ਼ਿੰਦਗੀ ਦਾ ਇਕਲੌਤਾ ਸਹਾਰਾ ਸੀ। ਗੁਰਮੀਤ ਸਿੰਘ ਦੀ ਆਰਥਿਕ ਹਾਲਾਤ ਵੀ ਚੰਗੀ ਨਹੀਂ ਸੀ। ਉਸ ਦੇ ਖੇਤ ਸਨ, ਪਰ ਪਿਛਲੇ ਕੁਝ ਸਾਲਾਂ ਵਿੱਚ ਮੌਸਮ ਦੀ ਮਾਰ ਅਤੇ ਬਾਜ਼ਾਰ ਦੀਆਂ ਘੱਟ ਕੀਮਤਾਂ ਨੇ ਉਸ ਨੂੰ ਨੁਕਸਾਨ ਵਿੱਚ ਰੱਖਿਆ ਸੀ। ਪੰਜਾਬ ਦੇ ਨੌਜਵਾਨ ਜਿੱਥੇ ਵਿਦੇਸ਼ ਜਾਣ ਦੀਆਂ ਤਿਆਰੀਆਂ ਵਿੱਚ ਲੱਗੇ ਸਨ, ਉੱਥੇ ਗੁਰਮੀਤ ਸਿੰਘ ਨੇ ਆਪਣੀ ਜ਼ਮੀਨ ਨੂੰ ਨਹੀਂ ਛੱਡਿਆ। ਉਸ ਨੂੰ ਆਪਣੀ ਜ਼ਮੀਨ ਨਾਲ ਪਿਆਰ ਸੀ ਅਤੇ ਆਪਣੇ ਪੁੱਤਰ ਨੂੰ ਵੀ ਇਹੀ ਸਿਖਾਉਣਾ ਚਾਹੁੰਦਾ ਸੀ। ਗੁਰਮੀਤ ਸਿੰਘ ਹਰ ਸਵੇਰੇ ਗੁਰਦੁਆਰੇ ਜਾਂਦਾ, ਸੇਵਾ ਕਰਦਾ ਅਤੇ ਆਪਣੇ ਖੇਤਾਂ ਦੇ ਵਿੱਚ ਕੰਮ ਕਰਦਾ। ਉਸ ਦੀ ਜ਼ਿੰਦਗੀ ਸਾਦੀ ਸੀ, ਪਰ ਸ਼ਾਇਦ ਸਭ ਕੁਝ ਬਦਲਣ ਵਾਲਾ ਸੀ। ਇੱਕ ਦਿਨ ਪਿੰਡ ਦੇ ਵਿੱਚ ਇੱਕ ਨਵਾਂ ਬੰਦਾ ਆਇਆ, ਇੱਕ ਬਾਬਾ, ਜਿਸ ਦਾ ਨਾਮ ਸੀ ਸਾਈਂ ਸ਼ਿਵਨਾਥ। ਉਸ ਦੀ ਉਮਰ ਤਕਰੀਬਨ ਪੰਜਾਹ ਸਾਲ ਦੀ ਸੀ। ਉਸ ਦੀ ਲੰਬੀ ਦਾੜ੍ਹੀ ਅਤੇ ਲਾਲ ਰੰਗ ਦੀ ਪੱਗ ਅਤੇ ਉਸ ਦੀ ਗੂੰਜਦੀ ਆਵਾਜ਼ ਨੇ ਪਿੰਡ ਦੇ ਲੋਕਾਂ ਨੂੰ ਆਪਣੇ ਵੱਲ ਖਿੱਚ ਲਿਆ। ਉਸ ਦੇ ਗਲ ਦੇ ਵਿੱਚ ਮੋਟੀਆਂ ਮਾਲਾਵਾਂ ਸਨ ਅਤੇ ਉਸ ਦੇ ਹੱਥ ਦੇ ਵਿੱਚ ਇੱਕ ਵੱਡਾ ਲੰਬਾ ਸੋਟਾ, ਜਿਸ ਦੇ ਸਿਰੇ ਤੇ ਚਮਕਦੇ ਰੰਗ ਦੀਆਂ ਝੰਡੀਆਂ ਬੰਨੀਆਂ ਸਨ। ਉਸ ਦੇ ਚਿਹਰੇ ਤੇ ਅਜੀਬ ਜਿਹੀ ਚਮਕ ਸੀ, ਜੋ ਲੋਕਾਂ ਨੂੰ ਡਰਾਉਣ ਦੇ ਨਾਲ-ਨਾਲ ਆਕਰਸ਼ਿਤ ਵੀ ਕਰਦੀ। ਸਾਈਂ ਸ਼ਿਵਨਾਥ ਦਾ ਪਹਿਲਾਂ ਵੀ ਇੱਕ ਇਤਿਹਾਸ ਸੀ। ਉਹ ਪਹਿਲਾਂ ਵੀ ਐਸੇ ਤਰ੍ਹਾਂ ਕਈ ਪਿੰਡਾਂ ਦੇ ਵਿੱਚ ਚੌਂਕੀਆਂ ਲਾਉਂਦਾ ਸੀ। ਉਸ ਦੇ ਨਾਲ ਕੁਝ ਚੇਲੇ ਵੀ ਸਨ, ਜੋ ਉਸ ਦੀਆਂ ਗੱਲਾਂ ਨੂੰ ਲੋਕਾਂ ਤੱਕ ਪਹੁੰਚਾਉਂਦੇ। ਪਹਿਲਾਂ ਤਰਨਤਾਰਨ ਦੇ ਇੱਕ ਪਿੰਡ ਦੇ ਵਿੱਚ ਚੌਂਕੀਆਂ ਲਗਾਉਂਦਾ ਸੀ, ਪਰ ਉੱਥੋਂ ਕਿਸੇ ਕਾਰਨਵਸ਼ ਹੁਣ ਇੱਥੇ ਆ ਗਿਆ। ਉਸਨੇ ਆਪਣੇ ਘਰ ਦੇ ਵਿਹੜੇ ਦੇ ਵਿੱਚ ਇੱਕ ਪੀਰਾਂ ਦੀ ਚੌਂਕੀ ਸ਼ੁਰੂ ਕੀਤੀ। ਵੀਰਵਾਰ ਦੀ ਸ਼ਾਮ ਨੂੰ ਉਸ ਦਾ ਵਿਹੜਾ ਲੋਕਾਂ ਦੇ ਨਾਲ ਭਰ ਜਾਂਦਾ। ਉਸਨੇ ਆਪਣੇ ਵਿਹੜੇ ਦੇ ਵਿੱਚ ਇੱਕ ਉੱਚੀ ਥਾਂ ਤੇ ਇੱਕ ਗੱਦੀ ਲਾਈ, ਜਿਸ ਨੂੰ ਲਾਲ ਰੰਗ ਦੇ ਕੱਪੜੇ ਵਿੱਚ ਸਜਾਇਆ। ਉਸ ਦੇ ਆਲੇ ਦੁਆਲੇ ਛੋਟੇ-ਛੋਟੇ ਚਿਰਾਗ ਜਗਦੇ ਅਤੇ ਉਸ ਦੇ ਸਾਹਮਣੇ ਇੱਕ ਵੱਡਾ ਤਵਾ ਸੀ, ਜਿਸ ਵਿੱਚ ਸ਼ੱਕਰ, ਪਤਾਸੇ ਅਤੇ ਪੀਲੇ ਚੌਲਾਂ ਦਾ ਪ੍ਰਸ਼ਾਦ ਹੁੰਦਾ। ਲੋਕ ਉਸ ਦੇ ਸਾਹਮਣੇ ਬੈਠਦੇ ਅਤੇ ਉਹ ਆਪਣੀ ਚੌਂਕੀ ਸ਼ੁਰੂ ਕਰਦਾ। ਸਾਈਂ ਸ਼ਿਵਨਾਥ ਦੀ ਚੌਂਕੀ ਦਾ ਤਰੀਕਾ ਅਜੀਬ ਸੀ। ਉਹ ਪਹਿਲਾਂ ਆਪਣੇ ਸਿਰ ਨੂੰ ਹੌਲੀ-ਹੌਲੀ ਘੁਮਾਉਣਾ ਸ਼ੁਰੂ ਕਰਦਾ, ਫਿਰ ਉਸ ਦੀ ਗਤੀ ਤੇਜ਼ ਹੋ ਜਾਂਦੀ। ਉਸ ਦੇ ਲੰਬੇ ਵਾਲ ਖੁੱਲ੍ਹ ਕੇ ਚਾਰੇ ਪਾਸੇ ਉੱਡਣ ਲੱਗਦੇ ਅਤੇ ਉਸ ਦੀਆਂ ਅੱਖਾਂ ਲਾਲ ਹੋ ਜਾਂਦੀਆਂ।
ਉਸ ਦੀ ਗੂੰਜਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਡਰ ਸੀ। ਉਹ ਲੋਕਾਂ ਨੂੰ ਬੁਲਾਉਂਦਾ ਅਤੇ ਕਹਿੰਦਾ, ਬੋਲੋ ਸੱਚੇ ਦਰਬਾਰ ਦੀ। ਸਾਰੇ ਜੈ ਬੋਲਦੇ ਅਤੇ ਕਹਿੰਦਾ, ਮੇਰੇ ਵਿੱਚ ਸੈਂਕੜੇ ਸਾਲ ਪੁਰਾਣੀ ਰੂਹ ਵੜੀ ਹੈ, ਮੇਰੇ ਅੱਗੇ ਸਿਰ ਝੁਕਾਓ, ਮੇਰੇ ਲਈ ਚਿਰਾਗ ਲੈ ਕੇ ਆਓ, ਸ਼ੱਕਰ ਪਤਾਸੇ ਦਾ ਪ੍ਰਸ਼ਾਦ ਚੜਾਓ ਅਤੇ ਮੈਂ ਤੁਹਾਡੇ ਸਾਰੇ ਦੁੱਖ ਦੂਰ ਕਰ ਦਿਆਂਗਾ। ਉਹ ਲੋਕਾਂ ਦੀ ਸਮੱਸਿਆਵਾਂ ਨੂੰ ਜਿਵੇਂ ਪਹਿਲਾਂ ਹੀ ਜਾਣਦਾ ਹੋਵੇ। ਉਹ ਕਦੇ ਕਿਸੇ ਨੂੰ ਕਹਿੰਦਾ, ਤੂੰ ਪੰਦਰਾਂ ਸਾਲ ਤੋਂ ਬਿਮਾਰ ਹੈ ਨਾ, ਤੇਰੇ ਸਰੀਰ ਵਿੱਚ ਦਰਦ ਹੈ, ਤੈਨੂੰ ਬਿਲਕੁਲ ਜਕੜਿਆ ਹੋਇਆ ਹੈ, ਇਹ ਸਭ ਤੇਰੇ ਘਰ ਦੇ ਵਿੱਚ ਬੜੇ ਭੂਤ ਦੀ ਵਜ੍ਹਾ ਨਾਲ ਹੈ, ਮੇਰੇ ਨਾਲ ਆ, ਮੈਂ ਇਸ ਬੁਰੀ ਸ਼ਕਤੀ ਨੂੰ ਭਜਾਵਾਂਗਾ। ਲੋਕਾਂ ਨੂੰ ਡਰਾਉਂਦਾ, ਜੇ ਤੁਸੀਂ ਮੇਰੀ ਗੱਲ ਨਾ ਮੰਨੀ ਤਾਂ ਪੀਰ ਤੁਹਾਨੂੰ ਸਜ਼ਾ ਦੇਵੇਗਾ, ਤੁਹਾਡੇ ਘਰ ਦੇ ਵਿੱਚ ਬਿਮਾਰੀਆਂ ਵੱਧ ਜਾਣਗੀਆਂ, ਤੁਹਾਡੇ ਬੱਚੇ ਮਰ ਜਾਣਗੇ ਅਤੇ ਤੁਹਾਡੀ ਜ਼ਿੰਦਗੀ ਬਿਲਕੁਲ ਬਰਬਾਦ ਹੋ ਜਾਵੇਗੀ। ਸ਼ੁਰੂ ਦੇ ਵਿੱਚ ਪਿੰਡ ਦੇ ਕੁਝ ਹੀ ਲੋਕ ਉਸ ਦੀ ਚੌਂਕੀ ਵਿੱਚ ਜਾਂਦੇ ਸਨ। ਇਹ ਉਹ ਲੋਕ ਸਨ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਦੁੱਖ ਸੀ। ਇੱਕ ਔਰਤ ਜਿਸ ਦੀ ਧੀ ਦੀ ਸਿਹਤ ਬਹੁਤ ਖਰਾਬ ਸੀ, ਉਸਨੇ ਸਾਰੀ ਜਗ੍ਹਾ ਜਾਇਆ, ਕੋਈ ਫਰਕ ਨਹੀਂ ਪਿਆ ਅਤੇ ਹਾਰ ਥੱਕ ਕੇ ਬਾਬੇ ਦੇ ਕੋਲ ਆਈ। ਉਸਨੇ ਬਾਬੇ ਦੀ ਗੱਲ ਮੰਨ ਲਈ। ਉਸਨੇ ਬਾਬੇ ਦੇ ਕਹਿਣ ਤੇ ਦੋ ਚਿਰਾਗ ਜਗਾਏ ਅਤੇ ਸ਼ੱਕਰ ਪਤਾਸੇ ਦਾ ਪ੍ਰਸ਼ਾਦ ਚੜਾਇਆ। ਜਦੋਂ ਉਸ ਦੀ ਧੀ ਦੀ ਸਿਹਤ ਦੇ ਵਿੱਚ ਸੁਧਾਰ ਆਇਆ ਤਾਂ ਉਸਨੇ ਪਿੰਡ ਦੇ ਵਿੱਚ ਸਾਰੇ ਪਾਸੇ ਗੱਲ ਉਡਾ ਦਿੱਤੀ। ਲੋਕ ਭੱਜੇ ਬਾਬੇ ਦੀ ਚੌਂਕੀ ਵੱਲ ਆਉਣ ਲੱਗੇ। ਹੌਲੀ ਹੌਲੀ ਗਿਣਤੀ ਸੈਂਕੜਿਆਂ ਤੋਂ ਹਜ਼ਾਰਾਂ ਤੱਕ ਪਹੁੰਚ ਗਈ। ਸਮੇਂ ਦੇ ਨਾਲ ਨਾਲ ਬਾਬੇ ਦੀ ਚੌਂਕੀ ਵਿੱਚ ਹਰ ਵੀਰਵਾਰ ਨੂੰ ਉਸੇ ਦੇ ਘਰ ਦਾ ਵਿਹੜਾ ਲੋਕਾਂ ਨਾਲ ਭਰ ਜਾਂਦਾ। ਲੋਕ ਆਪਣੀਆਂ ਸਮੱਸਿਆਵਾਂ ਲੈ ਕੇ ਆਉਂਦੇ ਅਤੇ ਬਾਬਾ ਆਪਣੇ ਸਿਰ ਨੂੰ ਘੁਮਾਉਂਦਾ ਅਤੇ ਉਹਨਾਂ ਨੂੰ ਡਰਾਉਂਦਾ। ਉਹ ਲੋਕਾਂ ਨੂੰ ਕਈ ਵਾਰ ਇੱਕ ਛੋਟਾ ਜਿਹਾ ਤਵੀਤ ਦਿੰਦਾ ਜਿਸ ਨੂੰ ਉਹਨਾਂ ਨੂੰ ਆਪਣੇ ਘਰ ਦੇ ਦਰਵਾਜ਼ੇ ਤੇ ਟੰਗਣਾ ਹੁੰਦਾ। ਇਸ ਦੇ ਬਦਲੇ ਲੋਕਾਂ ਤੋਂ ਮੋਟੀ ਰਕਮ ਲੈਂਦਾ। ਜਿਹੜੇ ਲੋਕ ਆਪਣੀਆਂ ਸਮੱਸਿਆਵਾਂ ਦਾ ਹੱਲ ਨਹੀਂ ਲੱਭਦੇ, ਉਹ ਵੀ ਡਰ ਦੀ ਵਜ੍ਹਾ ਨਾਲ ਚੁੱਪ ਰਹਿੰਦੇ ਤਾਂ ਪੀਰ ਸਾਨੂੰ ਸਜ਼ਾ, ਉਹ ਸੋਚਦੇ ਜੇ ਅਸੀਂ ਬਾਬੇ ਦੇ ਖਿਲਾਫ ਬੋਲਿਆ ਤਾਂ ਪੀਰ ਸਾਨੂੰ ਸਜ਼ਾ ਦੇਣਗੇ। ਇਸ ਤਰ੍ਹਾਂ ਚੰਗੇ ਪ੍ਰਭਾਵ ਸਾਰੇ ਪਾਸੇ ਫੈਲਦੇ ਅਤੇ ਜਿੱਥੇ ਕੋਈ ਅਸਰ ਨਾ ਹੁੰਦਾ, ਸਭ ਲੋਕ ਚੁੱਪਚਾਪ ਕਿਸੇ ਦੂਜੇ ਬਾਬੇ ਕੋਲ ਚਲੇ ਜਾਂਦੇ। ਐਸੇ ਤਰ੍ਹਾਂ ਬਾਬੇ ਦਾ ਕਾਰੋਬਾਰ ਵਧਣ ਲੱਗਾ। ਉਸਦੇ ਘਰ ਦੇ ਵਿਹੜੇ ਵਿੱਚ ਹੁਣ ਇੱਕ ਵੱਡਾ ਸ਼ਾਮਿਆਨਾ ਲੱਗਣ ਲੱਗਿਆ ਸੀ। ਉਹ ਹਰ ਵੀਰਵਾਰ ਵੱਡਾ ਟੈਂਟ ਲਗਾਇਆ ਕਰਦਾ ਕਿਉਂਕਿ ਘਰ ਦੇ ਵਿੱਚ ਕੁਝ ਲੋਕ ਪੂਰੇ ਨਹੀਂ ਆਉਂਦੇ ਸੀ। ਉਸਨੇ ਆਪਣੇ ਆਲੇ ਦੁਆਲੇ ਦੇ ਕੁਝ ਲੋਕ ਰੱਖ ਲਏ ਜੋ ਉਸ ਦੀਆਂ ਗੱਲਾਂ ਨੂੰ ਹੋਰ ਅੱਗੇ ਫੈਲਾਉਂਦੇ, ਚਿਮਟੇ ਵਜਾਉਂਦੇ, ਢੋਲਕੀਆਂ ਵਜਾਉਂਦੇ, ਹਾਰਮੋਨੀਅਮ ਵਜਾਉਂਦੇ। ਇਸ ਤਰ੍ਹਾਂ ਇੱਕ ਅਲੱਗ ਜਿਹਾ ਮਾਹੌਲ ਉੱਥੇ ਚੌਂਕੀ ਵੇਲੇ ਬਣ ਜਾਂਦਾ। ਇੱਕ ਵਿਅਕਤੀ ਜਿਸ ਦਾ ਨਾਮ ਸੀ ਸੋਹਣ ਸਿੰਘ, ਬਾਬੇ ਦਾ ਸਭ ਤੋਂ ਵੱਡਾ ਸਮਰਥਕ ਸੀ। ਸੋਹਣ ਸਿੰਘ ਪਿੰਡ ਦਾ ਇੱਕ ਸਧਾਰਨ ਕਿਸਾਨ ਸੀ, ਪਰ ਉਸ ਦੀ ਪਤਨੀ ਦੀ ਬਿਮਾਰੀ ਨੇ ਉਸ ਨੂੰ ਬਾਬੇ ਦੀ ਚੌਂਕੀ ਵੱਲ ਖਿੱਚ ਲਿਆਂਦਾ। ਜਦੋਂ ਉਸ ਦੀ ਪਤਨੀ ਦੀ ਸਿਹਤ ਵਿੱਚ ਸੁਧਾਰ ਆਇਆ ਤਾਂ ਸੋਹਣ ਸਿੰਘ ਨੇ ਬਾਬੇ ਦੀਆਂ ਗੱਲਾਂ ਨੂੰ ਪਿੰਡ ਵਿੱਚ ਫੈਲਾਉਣਾ ਸ਼ੁਰੂ ਕਰ ਦਿੱਤਾ। ਉਹ ਲੋਕਾਂ ਨੂੰ ਕਹਿੰਦਾ, ਬਾਬੇ ਨੇ ਮੇਰੀ ਪਤਨੀ ਨੂੰ ਬਚਾ ਲਿਆ ਹੈ, ਉਸਨੇ ਮੇਰੇ ਘਰ ਦਾ ਭੂਤ ਭਜਾ ਦਿੱਤਾ, ਬੁਰੀ ਸ਼ਕਤੀ ਭਜਾ ਦਿੱਤੀ। ਪਰ ਬਾਬੇ ਨੇ ਹੁਣ ਇੱਕ ਖਤਰਨਾਕ ਰਾਹ ਚੁਣਿਆ। ਉਹ ਲੋਕਾਂ ਨੂੰ ਗੁੰਮਰਾਹ ਕਰਨ ਲਈ ਇੱਕ ਅਜੀਬ ਜਿਹਾ ਦਾਅਵਾ ਕਰਦਾ। ਉਹ ਕਹਿੰਦਾ, ਗੁਰੂ ਗੋਬਿੰਦ ਸਿੰਘ ਜੀ ਵੀ ਪੀਰ ਦੇ ਭਗਤ ਸਨ। ਜਦੋਂ ਰਾਜਸਥਾਨ ਗਏ ਸਨ ਤਾਂ ਉਹਨਾਂ ਨੇ ਪੀਰ ਦੇ ਅੱਗੇ ਸਿਰ ਝੁਕਾਇਆ ਸੀ। ਜੇ ਗੁਰੂ ਸਾਹਿਬ ਨੇ ਪੀਰ ਨੂੰ ਮੰਨਿਆ ਹੈ ਤਾਂ ਤੁਸੀਂ ਲੋਕ ਕਿਉਂ ਨਹੀਂ ਮੰਨਦੇ? ਇਹ ਗੱਲ ਸੱਚ ਤੋਂ ਬਿਲਕੁਲ ਅੱਧੀ ਅਧੂਰੀ ਸੀ। ਗੁਰੂ ਸਾਹਿਬ ਨੇ ਰਾਜਸਥਾਨ ਦੇ ਵਿੱਚ ਸਿੱਖਾਂ ਦੀ ਪਰਖ ਲਈ ਇਹ ਸਭ ਕੁਝ ਕੀਤਾ ਸੀ, ਨਾ ਕਿ ਕਿਸੇ ਪੀਰ ਦੀ ਭਗਤੀ। ਪਰ ਬਾਬੇ ਨੇ ਇਸ ਗੱਲ ਨੂੰ ਤੋੜ ਮਰੋੜ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਇਹ ਗੱਲ ਜਦੋਂ ਗੁਰਮੀਤ ਸਿੰਘ ਨੂੰ ਪਤਾ ਲੱਗੀ ਤਾਂ ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਸਨੇ ਸੋਚਿਆ ਵੀ ਇਹ ਬਾਬਾ ਇਤਿਹਾਸ ਨੂੰ ਤੋੜ ਮਰੋੜ ਕਰਕੇ ਭੋਲੇ ਭਾਲੇ ਲੋਕਾਂ ਨੂੰ ਮੂਰਖ ਬਣਾ ਰਿਹਾ ਹੈ, ਇਸ ਨੂੰ ਸਬਕ ਸਿਖਾਉਣਾ ਪਵੇਗਾ। ਲੇਕਿਨ ਸ਼ੁਰੂ ਦੇ ਵਿੱਚ ਇਹ ਸੋਚ ਕੇ ਨਜ਼ਰਅੰਦਾਜ਼ ਕੀਤਾ ਵੀ ਸਮਾਂ ਆਪੇ ਬਲਵਾਨ ਹੈ, ਇਹ ਸਭ ਆਪੇ ਰੁਕ ਜਾਵੇਗਾ। ਉਸਨੇ ਸੋਚਿਆ, ਜੋ ਅੰਧ ਵਿਸ਼ਵਾਸ ਵਿੱਚ ਪੈਣਾ ਚਾਹੁੰਦੇ ਹਨ ਉਹ ਜਾਣ, ਮੈਂ ਤਾਂ ਆਪਣੇ ਗੁਰੂ ਦੀ ਰਜ਼ਾ ਵਿੱਚ ਜਾਵਾਂਗਾ। ਉਹ ਹਰ ਸਵੇਰੇ ਗੁਰਦੁਆਰੇ ਜਾਂਦਾ, ਗੁਰਬਾਣੀ ਸੁਣਦਾ ਅਤੇ ਆਪਣੇ ਖੇਤਾਂ ਵਿੱਚ ਕੰਮ ਕਰਦਾ। ਉਸਨੇ ਕਈ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਇਹ ਬਾਬਾ ਤੁਹਾਡੀ ਅੰਧ ਵਿਸ਼ਵਾਸ ਦੀ ਕਮਜ਼ੋਰੀ ਦਾ ਫਾਇਦਾ ਚੁੱਕ ਰਿਹਾ ਹੈ, ਇਹ ਤੁਹਾਡੇ ਦੁੱਖਾਂ ਨੂੰ ਢਾਲ ਬਣਾਉਂਦਾ ਹੈ ਅਤੇ ਇਸ ਕਰਕੇ ਇਸ ਦੇ ਕੋਲ ਇੰਨਾ ਇਕੱਠ ਹੈ, ਤੁਸੀਂ ਨਾ ਜਾਓ। ਸਿੱਖੀ ਸਾਨੂੰ ਸਿਖਾਉਂਦੀ ਹੈ ਕਿ ਸਾਡੇ ਦੁੱਖ ਸੁੱਖ ਵਾਹਿਗੁਰੂ ਦੀ ਰਜ਼ਾ ਹਨ, ਕੋਈ ਭੂਤ ਪ੍ਰੇਤ ਨਹੀਂ ਹੁੰਦੇ। ਪਰ ਕੁਝ ਲੋਕਾਂ ਨੇ ਉਸ ਦੀ ਗੱਲ ਮੰਨੀ ਅਤੇ ਕੁਝ ਨੇ ਨਹੀਂ। ਜਸਪ੍ਰੀਤ ਸਿੰਘ ਨਿਹੰਗ ਦਾ ਮੁੰਡਾ, ਉਸ ਨੂੰ ਪਿੰਡ ਦੇ ਕੁਝ ਲੋਕਾਂ ਨੇ ਭਰਮਾਇਆ ਸੀ। ਸੋਹਣ ਸਿੰਘ ਜੋ ਬਾਬੇ ਦਾ ਸਮਰਥਕ ਸੀ, ਉਸ ਨੇ ਜਸਪ੍ਰੀਤ ਨੂੰ ਕਿਹਾ, ਤੇਰੇ ਪਿਤਾ ਦੀ ਜ਼ਿੰਦਗੀ ਵਿੱਚ ਜੋ ਦੁੱਖ ਹਨ, ਤੇਰੀ ਮਾਂ ਦੀ ਮੌਤ ਅਤੇ ਪਿਤਾ ਦੀ ਗਰੀਬੀ ਅਤੇ ਖੇਤੀ ਦੀਆਂ ਮੁਸ਼ਕਲਾਂ, ਇਹ ਸਭ ਵਿੱਚ ਕੋਈ ਭੂਤ ਹੈ, ਕੋਈ ਮਾੜੀ ਸ਼ਕਤੀ ਹੈ। ਜੇ ਤੂੰ ਬਾਬੇ ਦੀ ਚੌਂਕੀ ਵਿੱਚ ਜਾਵੇਂ ਨਾ, ਤਾਂ ਉਹ ਇਸ ਭੂਤ ਨੂੰ ਭਜਾ ਦੇਵੇਗਾ, ਮਾੜੀ ਸ਼ਕਤੀ ਦੂਰ ਕਰ ਦੇਵੇਗਾ। ਜਸਪ੍ਰੀਤ ਨੇ ਸ਼ੁਰੂ ਦੇ ਵਿੱਚ ਇਸ ਗੱਲ ਨੂੰ ਨਜ਼ਰਅੰਦਾਜ਼ ਕੀਤਾ। ਉਸਨੇ ਆਪਣੇ ਪਿਤਾ ਦੀਆਂ ਸਿੱਖਿਆਵਾਂ ਯਾਦ ਕੀਤੀਆਂ, ਜਿਨ੍ਹਾਂ ਦੇ ਵਿੱਚ ਉਸ ਨੂੰ ਸਿਖਾਇਆ ਸੀ ਵੀ ਸਿੱਖੀ ਅੰਧ ਵਿਸ਼ਵਾਸ ਨੂੰ ਨਹੀਂ ਮੰਨਦੀ। ਪਰ ਜਦੋਂ ਉਸਨੇ ਦੇਖਿਆ ਵੀ ਪਿੰਡ ਦੇ ਜ਼ਿਆਦਾਤਰ ਲੋਕ ਬਾਬੇ ਦੀ ਚੌਂਕੀ ਵਿੱਚ ਜਾਂਦੇ ਹਨ, ਤਾਂ ਉਸਦੇ ਦਿਲ ਵਿੱਚ ਵੀ ਇੱਕ ਡਰ ਸੀ ਅਤੇ ਜਸਪ੍ਰੀਤ ਨੇ ਸੋਚਿਆ, ਸ਼ਾਇਦ ਪਿੰਡ ਦੇ ਲੋਕ ਸਹੀ ਹਨ, ਸ਼ਾਇਦ ਸਾਡੇ ਘਰ ਦੇ ਵਿੱਚ ਸੱਚਮੁੱਚ ਕੋਈ ਮਾੜੀ ਸ਼ਕਤੀ ਹੈ। ਜੇ ਮੈਂ ਬਾਬੇ ਦੀ ਚੌਂਕੀ ਵਿੱਚ ਜਾਵਾਂ ਤਾਂ ਸ਼ਾਇਦ ਸਾਡੀ ਜ਼ਿੰਦਗੀ ਸੁਧਰ ਜਾਵੇ। ਇੱਕ ਵੀਰਵਾਰ ਨੂੰ ਜਸਪ੍ਰੀਤ ਨੇ ਆਪਣੇ ਪਿਤਾ ਨੂੰ ਬਿਨਾਂ ਦੱਸੇ ਬਾਬੇ ਦੀ ਚੌਂਕੀ ਵਿੱਚ ਜਾਣ ਦਾ ਫੈਸਲਾ ਕਰ ਲਿਆ। ਉਸਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਮੈਂ ਆਪਣੇ ਦੋਸਤ ਦੇ ਘਰ ਜਾ ਰਿਹਾ ਹਾਂ, ਪਰ ਉਹ ਸਿੱਧਾ ਬਾਬੇ ਦੇ ਘਰ ਚਲਾ ਗਿਆ। ਜਦੋਂ ਜਸਪ੍ਰੀਤ ਉਸ ਚੌਂਕੀ ਵਿੱਚ ਪਹੁੰਚਿਆ ਨਾ, ਤਾਂ ਉਸਨੇ ਦੇਖਿਆ ਵੀ ਇੱਕ ਵੱਡੀ ਭੀੜ ਦਾ ਜਮਾ ਸੀ। ਬਾਬਾ ਆਪਣੇ ਸਿਰ ਨੂੰ ਤੇਜ਼ੀ ਨਾਲ ਘੁਮਾ ਰਿਹਾ ਸੀ। ਉਸ ਦੀਆਂ ਅੱਖਾਂ ਲਾਲ ਸਨ ਅਤੇ ਉਸ ਦੇ ਵਾਲ ਚਾਰੇ ਪਾਸੇ ਭਮੀਰੀ ਵਾਂਗ ਉੱਡ ਰਹੇ ਸਨ। ਉਸ ਦੀ ਆਵਾਜ਼ ਭਾਰੀ ਸੀ, ਗੂੰਜ ਰਹੀ ਸੀ, ਬੋਲੋ ਸੱਚੇ ਦਰਬਾਰ ਦੀ। ਸਾਰੇ ਜੈ ਬੋਲ ਰਹੇ ਸਨ, ਮੇਰੇ ਅੱਗੇ ਸਿਰ ਝੁਕਾਓ, ਜਿਹੜਾ ਗੱਲ ਨਹੀਂ ਮੰਨਦਾ, ਪੀਰਾਂ ਦੀ ਗੱਲ ਨੂੰ ਨਕਾਰਦਾ ਹੈ, ਉਸ ਦੀ ਜ਼ਿੰਦਗੀ ਬਰਬਾਦ ਕਰ ਦਿਆਂਗਾ। ਜਸਪ੍ਰੀਤ ਚੁੱਪਚਾਪ ਭੀੜ ਦੇ ਵਿੱਚ ਬੈਠ ਗਿਆ। ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹਾ ਡਰ ਸੀ। ਇਸ ਦੌਰਾਨ ਗੁਰਮੀਤ ਸਿੰਘ ਨੂੰ ਪਤਾ ਲੱਗਿਆ ਵੀ ਉਸ ਦਾ ਪੁੱਤਰ ਬਾਬੇ ਦੀ ਚੌਂਕੀ ਵਿੱਚ ਗਿਆ ਹੈ। ਉਸ ਦੀਆਂ ਅੱਖਾਂ ਲਾਲ ਹੋ ਗਈਆਂ। ਉਸ ਨੇ ਆਪਣੀ ਨੀਲੀ ਦਸਤਾਰ ਨੂੰ ਧਿਆਨ ਨਾਲ ਬੰਨ੍ਹਿਆ, ਆਪਣੀ ਕਿਰਪਾਨ ਚੁੱਕੀ ਅਤੇ ਬਾਬੇ ਦੇ ਘਰ ਚਲਾ ਗਿਆ। ਜਿਵੇਂ ਹੀ ਉਹ ਉਸ ਦੇ ਘਰ ਦੇ ਨੇੜੇ ਪਹੁੰਚਿਆ ਨਾ, ਉਸਨੇ ਦੇਖਿਆ ਵੀ ਵੱਡੀ ਭੀੜ ਦਾ ਜਮਾ ਸੀ। ਬਾਬਾ ਆਪਣੇ ਸਿਰ ਨੂੰ ਤੇਜ਼ੀ ਨਾਲ ਘੁਮਾ ਰਿਹਾ ਸੀ ਅਤੇ ਆਵਾਜ਼ ਗੂੰਜ ਰਹੀ ਸੀ। ਉਹੀ ਚਿਮਟਿਆਂ ਦੀ ਆਵਾਜ਼, ਢੋਲਕੀਆਂ ਦੀ ਆਵਾਜ਼ ਅਤੇ ਇੱਕ ਹਾਰਮੋਨੀਅਮ ਤੇਜ਼ੀ ਨਾਲ ਵੱਜ ਰਿਹਾ ਸੀ। ਮੈਂ ਤੁਹਾਡੇ ਸਾਰੇ ਦੁੱਖ ਦੂਰ ਕਰ ਦਿਆਂਗਾ, ਜਿਹੜਾ ਪੀਰ ਦੀ ਜੈ ਮੰਨੇਗਾ, ਜਿਹੜਾ ਅੱਜ ਪੀਰ ਦੇ ਜੈਕਾਰੇ ਲਗਾਵੇਗਾ, ਸਾਰੇ ਖੁਸ਼ੀਆਂ ਪਾਣਗੇ। ਗੁਰਮੀਤ ਸਿੰਘ ਨੇ ਆਪਣੇ ਪੁੱਤਰ ਨੂੰ ਭੀੜ ਦੇ ਵਿੱਚ ਲੱਭਣ ਦੀ ਕੋਸ਼ਿਸ਼ ਕੀਤੀ। ਉਸ ਦੀਆਂ ਅੱਖਾਂ ਚਾਰੇ ਪਾਸੇ ਘੁੰਮ ਰਹੀਆਂ ਸਨ, ਪਰ ਉਸ ਨੂੰ ਜਸਪ੍ਰੀਤ ਨਹੀਂ ਦਿਖਾਈ ਦਿੱਤਾ। ਇਸ ਦੌਰਾਨ ਬਾਬੇ ਨੇ ਗੁਰਮੀਤ ਸਿੰਘ ਨੂੰ ਦੇਖ ਲਿਆ। ਉਸਨੇ ਸੋਚਿਆ ਵੀ ਸ਼ਾਇਦ ਇਹ ਨਿਹੰਗ ਵੀ ਉਸ ਦੀ ਚੌਂਕੀ ਦੇ ਵਿੱਚ ਸ਼ਾਮਲ ਹੋਣ ਆਇਆ ਹੈ। ਬਾਬੇ ਨੇ ਆਪਦੀ ਗੂੰਜਦੀ ਆਵਾਜ਼ ਵਿੱਚ ਕਿਹਾ, ਇੱਥੇ ਇੱਕ Nihang Singh ਆਇਆ ਹੈ, ਬੋਲੋ ਲਾਲੇ ਵਾਲੇ ਪੀਰ ਦੀ। Nihang Singh, ਤੇਰੇ ਘਰ ਦੇ ਵਿੱਚ ਮਾੜੀ ਸ਼ਕਤੀ ਹੈ, ਮੈਂ ਉਸ ਨੂੰ ਭਜਾ ਦਿਆਂਗਾ। ਮੇਰੇ ਅੱਗੇ ਸਿਰ ਝੁਕਾਓ, ਨਹੀਂ ਤਾਂ ਤੁਹਾਡੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਗੁਰਮੀਤ ਸਿੰਘ ਨੇ ਇਹ ਸੁਣਿਆ ਅਤੇ ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਹ ਭੀੜ ਨੂੰ ਚੀਰਦਾ ਹੋਇਆ ਬਾਬੇ ਦੇ ਸਾਹਮਣੇ ਪਹੁੰਚ ਗਿਆ। ਉਸ ਦੀਆਂ ਅੱਖਾਂ ਲਾਲ ਸਨ ਅਤੇ ਉਸ ਦੀ ਆਵਾਜ਼ ਵਿੱਚ ਇੱਕ ਗੰਭੀਰਤਾ ਸੀ। ਉਸਨੇ ਕਿਹਾ, ਮੈਂ ਤੇਰੀਆਂ ਇਹ ਝੂਠੀਆਂ ਗੱਲਾਂ ਵਿੱਚ ਨਹੀਂ ਆਉਂਦਾ। ਮੇਰੇ ਗੁਰੂ ਗੋਬਿੰਦ ਸਿੰਘ ਜੀ ਸਿਰਫ ਵਾਹਿਗੁਰੂ ਦੇ ਅੱਗੇ ਸਿਰ ਝੁਕਾਉਂਦੇ ਸਨ, ਨਾ ਕਿ ਕਿਸੇ ਪੀਰ ਦੇ ਅੱਗੇ। ਤੂੰ ਸਾਡੇ ਗੁਰੂਆਂ ਦੇ ਬਾਰੇ ਗਲਤ ਇਤਿਹਾਸ ਦੱਸਦਾ ਹੈ। ਮੈਂ ਤਾਂ ਪਹਿਲਾਂ ਵੀ ਚੇਤਾਵਨੀ ਦਿੱਤੀ ਸੀ, ਲੇਕਿਨ ਤੂੰ ਨਹੀਂ ਮੰਨਿਆ। ਬਾਬੇ ਨੇ ਆਪਣਾ ਸਿਰ ਹੋਰ ਤੇਜ਼ੀ ਨਾਲ ਘੁਮਾਉਣਾ ਸ਼ੁਰੂ ਕਰ ਦਿੱਤਾ। ਉਸਨੇ ਗੁੱਸੇ ਵਿੱਚ ਕਿਹਾ, ਤੂੰ ਪੀਰਾਂ ਨੂੰ ਗੁੱਸੇ ਵਿੱਚ ਲਿਆ ਦਿੱਤਾ ਹੈ। ਬੋਲ ਸੱਚੇ ਦਰਬਾਰ ਦੀ, ਹੁਣ ਮੈਂ ਤੇਰਾ ਘਰ ਤਬਾਹ ਕਰ ਦਿਆਂਗਾ। ਤੇਰਾ ਪੁੱਤਰ ਜਲਦੀ ਮਰ ਜਾਵੇਗਾ ਅਤੇ ਤੇਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਇਹ ਸੁਣਦੇ ਹੀ ਜਸਪ੍ਰੀਤ, ਜੋ ਭੀੜ ਦੇ ਵਿੱਚ ਖੜਾ ਸੀ, ਡਰ ਦੇ ਮਾਰੇ ਅੱਗੇ ਆ ਗਿਆ। ਉਸਨੇ ਬਾਬੇ ਦੇ ਪੈਰ ਫੜ ਲਏ ਅਤੇ ਗਿੜਗੜਾਉਂਦਾ ਹੋਇਆ ਬਾਬਾ ਜੀ ਤੋਂ ਮਾਫੀ ਮੰਗਣ ਲੱਗਿਆ। ਬਾਬਾ ਜੀ, ਮੇਰੇ ਪਿਤਾ ਜੀ ਨੂੰ ਮਾਫ ਕਰ ਦਿਓ, ਮੇਰੀ ਜ਼ਿੰਦਗੀ ਨੂੰ ਬਖਸ਼ ਦਿਓ। ਇਹ ਸਭ ਦੇਖ ਕੇ ਕੋਲ ਖੜੇ ਗੁਰਮੀਤ ਸਿੰਘ ਦਾ ਗੁੱਸਾ ਹੋਰ ਵੱਧ ਗਿਆ। ਉਸ ਨੂੰ ਬਰਦਾਸ਼ਤ ਨਹੀਂ ਹੋਇਆ, ਆਪਣਾ ਹੱਥ ਚੁੱਕਿਆ ਅਤੇ ਬਾਬੇ ਦੀ ਗੱਲ੍ਹ ਤੇ ਸਰ ਕਰਦਾ ਇੱਕ ਜ਼ੋਰਦਾਰ ਚਪੇੜ ਜੜ ਦਿੱਤਾ। ਪੂਰਾ ਵਿਹੜਾ ਖਾਮੋਸ਼ ਹੋ ਗਿਆ। ਲੋਕਾਂ ਦੀਆਂ ਅੱਖਾਂ ਵਿੱਚ ਡਰ ਸੀ। ਉਹ ਸੋਚ ਰਹੇ ਸਨ, ਹੁਣ ਇਸ Nihang Singh ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ, ਇਹ ਨਹੀਂ ਬਚਦਾ, ਹੁਣ ਪੀਰ ਇਸ ਨੂੰ ਸਜ਼ਾ ਦੇਣਗੇ। ਪਰ ਗੁਰਮੀਤ ਸਿੰਘ ਨੇ ਆਪਣੇ ਪੁੱਤਰ ਦਾ ਹੱਥ ਫੜਿਆ ਅਤੇ ਉਸ ਨੂੰ ਲੈ ਕੇ ਤੁਰੰਤ ਉੱਥੋਂ ਚਲਾ ਗਿਆ, ਕਿਉਂਕਿ ਉੱਥੇ ਸਾਰੇ ਲੋਕ ਗੁੱਸੇ ਦੇ ਵਿੱਚ ਸਨ। Nihang Singh ਨਹੀਂ ਚਾਹੁੰਦਾ ਸੀ ਵੀ ਇੱਥੇ ਧਰਮ ਦੇ ਨਾਮ ਤੇ ਕੋਈ ਵੱਡੀ ਜੰਗ ਛਿੜ ਜਾਵੇ। ਜਦੋਂ ਗੁਰਮੀਤ ਸਿੰਘ ਨੇ ਬਾਬੇ ਨੂੰ ਥੱਪੜ ਮਾਰਿਆ ਨਾ, ਤਾਂ ਪਿੰਡ ਦੇ ਲੋਕ ਹੈਰਾਨ ਹੋ ਗਏ। ਉਹ ਸੋਚ ਰਹੇ ਸਨ ਕਿ ਹੁਣ ਪੀਰ ਦੀ ਰੂਹ ਗੁਰਮੀਤ ਸਿੰਘ ਨੂੰ ਸਜ਼ਾ ਦੇਵੇਗੀ। ਕੁਝ ਲੋਕਾਂ ਨੇ ਤਾਂ ਇਹ ਵੀ ਕਹਿ ਦਿੱਤਾ, ਇਹ Nihang Singh ਹੁਣ ਜ਼ਿਆਦਾ ਦਿਨ ਨਹੀਂ ਕੱਟਦਾ, ਬਹੁਤ ਵੱਡੀ ਗਲਤੀ ਕਰ ਦਿੱਤੀ ਹੈ, ਹੁਣ ਇਸ ਦੀ ਜ਼ਿੰਦਗੀ ਬਿਲਕੁਲ ਬਰਬਾਦ ਹੋ ਜਾਵੇਗੀ। ਬਾਬਾ ਵੀ ਗੁੱਸੇ ਦੇ ਵਿੱਚ ਸੀ। ਉਸਨੇ ਲੋਕਾਂ ਨੂੰ ਕਿਹਾ, ਬੋਲੋ ਸੱਚੇ ਦਰਬਾਰ ਦੀ, ਇਸ ਨਿਹੰਗ ਨੇ ਮੇਰੀ ਬੇਇੱਜ਼ਤੀ ਕੀਤੀ ਹੈ, ਹੁਣ ਪੀਰ ਇਸ ਨੂੰ ਸਜ਼ਾ ਦੇਣਗੇ, ਇਸ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ, ਮੇਰਾ ਸ਼ਰਾਪ ਹੈ ਇਸ ਨੂੰ। ਕੁਝ ਦਿਨ ਬਾਅਦ ਗੁਰਮੀਤ ਸਿੰਘ ਨੂੰ ਸੱਚਮੁੱਚ ਇੱਕ ਗੰਭੀਰ ਬਿਮਾਰੀ ਨੇ ਘੇਰ ਲਿਆ। ਉਸ ਨੂੰ ਤੇਜ਼ ਬੁਖਾਰ ਹੋ ਗਿਆ ਅਤੇ ਉਸ ਦਾ ਸਾਰਾ ਸਰੀਰ ਕਮਜ਼ੋਰ ਹੋਣ ਲੱਗਿਆ। ਪਿੰਡ ਦੇ ਲੋਕਾਂ ਨੇ ਇਸ ਨੂੰ ਪੀਰ ਦੀ ਸਜ਼ਾ ਸਮਝ ਲਿਆ। ਉਹ ਆਪਸ ਦੇ ਵਿੱਚ ਗੱਲਾਂ ਕਰਨ ਲੱਗੇ, ਦੇਖਿਆ, ਅਸੀਂ ਤਾਂ ਕਿਹਾ ਸੀ ਇਹ ਨਿਹੰਗ ਨੇ ਪੀਰਾਂ ਦੀ ਬੇਇੱਜ਼ਤੀ ਕੀਤੀ ਹੈ, ਹੁਣ ਦੇਖੋ ਇਸ ਨੂੰ ਸਜ਼ਾ ਮਿਲਦੀ। ਇਹ ਤਾਂ ਸ਼ੁਰੂਆਤ ਹੈ, ਦੇਖਿਓ ਇਸ ਨਾਲ ਕੀ ਕੀ ਹੁੰਦਾ।
ਹੁਣ ਦੇਖਿਆ ਪੀਰ ਨਾਲ ਮਾੜਾ ਵਰਤਾਵ ਕਰਨ ਦੀ ਕੀ ਸਜ਼ਾ ਹੁੰਦੀ ਹੈ। ਜਸਪ੍ਰੀਤ ਵੀ ਡਰ ਗਿਆ। ਉਸਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਸ਼ਾਇਦ ਸਾਨੂੰ ਬਾਬੇ ਜੀ ਦੇ ਕੋਲ ਵਾਪਸ ਜਾਣਾ ਚਾਹੀਦਾ ਹੈ, ਮਾਫੀ ਮੰਗਣੀ ਚਾਹੀਦੀ ਹੈ, ਸ਼ਾਇਦ ਉਹ ਤੁਹਾਡੀ ਬਿਮਾਰੀ ਦੂਰ ਕਰ ਦੇਣ। ਪਰ ਗੁਰਮੀਤ ਸਿੰਘ ਨੇ ਆਪਣੇ ਪੁੱਤਰ ਨੂੰ ਸਮਝਾਇਆ, ਪੁੱਤਰ, ਇਹ ਬਿਮਾਰੀ ਵਾਹਿਗੁਰੂ ਦੀ ਰਜ਼ਾ ਵਿੱਚ ਹੈ। ਮੈਂ ਸਿਰਫ ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਦਾਸ ਕਰਾਂਗਾ। ਇਹ ਬਾਬਾ ਤੇ ਉਸਦੇ ਪੀਰ ਝੂਠ ਦਾ ਜਾਲ ਬੁਣ ਰਹੇ ਹਨ। ਸਾਡਾ ਸੱਚਾ ਪੀਰ ਦਸਮ ਪਾਤਸ਼ਾਹ ਹੈ ਅਤੇ ਸਿਰਫ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪੀਰ ਹਨ। ਸਾਡਾ ਸੱਚਾ ਪੀਰ ਸਿਰਫ ਵਾਹਿਗੁਰੂ ਹੈ, ਜਿਨ੍ਹਾਂ ਨੇ ਸਾਡੇ ਗੁਰੂਆਂ ਨੂੰ ਸਿੱਖਿਆ ਦਿੱਤੀ ਵੀ ਅੰਧ ਵਿਸ਼ਵਾਸ ਵਿੱਚ ਨਹੀਂ ਪੈਣਾ। ਗੁਰੂ ਸਾਹਿਬ ਨੇ ਵਾਰ-ਵਾਰ ਸਮਝਾਇਆ, ਪਰ ਲੋਕ ਨਹੀਂ ਮੰਨਦੇ। ਮੈਂ ਹੁਣ ਉਸੇ ਰਾਹ ਤੇ ਤੁਰ ਪਿਆ ਜਿਸ ਤੇ ਲੋਕਾਂ ਨੂੰ ਰੋਕਦਾ ਸੀ। ਜਸਪ੍ਰੀਤ ਦੀਆਂ ਅੱਖਾਂ ਵਿੱਚ ਅਜੇ ਵੀ ਡਰ ਸੀ, ਪਰ ਉਸਨੇ ਆਪਣੇ ਪਿਤਾ ਦੀ ਗੱਲ ਨੂੰ ਧਿਆਨ ਨਾਲ ਸੁਣਿਆ। ਉਸ ਨੂੰ ਯਾਦ ਆਇਆ ਵੀ ਉਸਦੇ ਪਿਤਾ ਨੇ ਉਸ ਨੂੰ ਕਿੰਨੀ ਵਾਰ ਸਿੱਖਾਂ ਦੀ ਕਹਾਣੀਆਂ ਸੁਣਾਈਆਂ, ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ, ਜਿਨ੍ਹਾਂ ਨੇ ਲੋਕਾਂ ਨੂੰ ਅੰਧ ਵਿਸ਼ਵਾਸ ਤੋਂ ਦੂਰ ਕੀਤਾ। ਗੁਰਮੀਤ ਸਿੰਘ ਦੀ ਬਿਮਾਰੀ ਨੇ ਪਿੰਡ ਦੇ ਵਿੱਚ ਅਜੀਬ ਜਿਹਾ ਡਰ ਫੈਲਾ ਦਿੱਤਾ। ਲੋਕ ਆਪਸ ਦੇ ਵਿੱਚ ਗੱਲਾਂ ਕਰਦੇ, ਇਹ ਸਭ ਪੀਰ ਦੀ ਸਜ਼ਾ ਹੈ। ਜੇ ਨਿਹੰਗ ਨੇ ਬਾਬੇ ਦੀ ਗੱਲ ਮੰਨ ਲਈ ਹੁੰਦੀ ਤਾਂ ਅੱਜ ਉਹ ਠੀਕ ਹੁੰਦਾ, ਸ਼ਾਇਦ ਉਸ ਦੀ ਜ਼ਿੰਦਗੀ ਦੇ ਦੁੱਖ ਦੂਰ ਹੋ ਜਾਣੇ ਸੀ, ਪਰ ਉਸਨੇ ਤਾਂ ਸ਼ਰਾਪ ਕਮਾ ਲਿਆ ਹੈ। ਪਰ ਗੁਰਮੀਤ ਸਿੰਘ ਨੇ ਇਸ ਸਭ ਨੂੰ ਨਜ਼ਰਅੰਦਾਜ਼ ਕੀਤਾ। ਹਰ ਸਵੇਰੇ ਉੱਠਦਾ, ਆਪਣੇ ਘਰ ਦੇ ਵਿੱਚ ਗੁਰਦੁਆਰੇ ਵਾਲੇ ਕਮਰੇ ਵਿੱਚ ਬੈਠਦਾ ਅਤੇ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦਾ। ਉਸ ਦੀ ਆਵਾਜ਼ ਵਿੱਚ ਅਜੀਬ ਜਿਹੀ ਸ਼ਾਂਤੀ ਸੀ। ਜਪਜੀ ਸਾਹਿਬ ਦਾ ਪਾਠ ਕਰਦਾ ਅਤੇ ਆਪਣੇ ਦਿਲ ਵਿੱਚ ਵਾਹਿਗੁਰੂ ਦਾ ਨਾਮ ਜਪਦਾ। ਇੱਕ ਦਿਨ ਜਸਪ੍ਰੀਤ ਨੇ ਦੇਖਿਆ ਵੀ ਉਸ ਦੇ ਪਿਤਾ ਦੀ ਸਿਹਤ ਵਿੱਚ ਹੌਲੀ-ਹੌਲੀ ਸੁਧਾਰ ਆ ਰਿਹਾ ਹੈ, ਉਸ ਦਾ ਬੁਖਾਰ ਘੱਟ ਹੋ ਰਿਹਾ ਹੈ ਅਤੇ ਉਸ ਦੇ ਸਰੀਰ ਵਿੱਚ ਤਾਕਤ ਵਾਪਸ ਆਉਣ ਲੱਗੀ ਹੈ। ਗੁਰਮੀਤ ਸਿੰਘ ਨੇ ਆਪਣੇ ਪੁੱਤਰ ਨੂੰ ਕਿਹਾ, ਪੁੱਤਰ ਦੇਖ, ਵਾਹਿਗੁਰੂ ਦੀ ਕਿਰਪਾ ਹੈ। ਜਦੋਂ ਅਸੀਂ ਸੱਚ ਦੇ ਰਾਹ ਤੇ ਚੱਲਦੇ ਹਾਂ ਨਾ, ਤਾਂ ਵਾਹਿਗੁਰੂ ਸਾਡੀ ਰਾਖੀ ਕਰਦਾ ਹੈ। ਇਹ ਪੀਰ ਸਾਡਾ ਕੁਝ ਨਹੀਂ ਵਿਗਾੜ ਸਕਦੇ। ਜਦੋਂ ਦਸ਼ਮ ਪਾਤਸ਼ਾਹ ਨਾਲ ਹੋਵੇ ਨਾ, ਤਾਂ ਪੀਰਾਂ ਦਾ ਕੋਈ ਅਸਰ ਨਹੀਂ ਹੁੰਦਾ। ਇਹ ਉਹਨਾਂ ਲੋਕਾਂ ਨੂੰ ਅਸਰ ਕਰਦੇ ਹਨ ਜੋ ਦਸ਼ਮ ਪਾਤਸ਼ਾਹ ਤੋਂ ਟੁੱਟ ਜਾਂਦੇ ਹਨ, ਜੋ ਗੁਰੂ ਦੇ ਸਿੱਖ ਗੁਰਬਾਣੀ ਤੋਂ ਭਟਕਦੇ ਹਨ। ਜਿਸ ਘਰ ਦੇ ਵਿੱਚ ਗੁਰਬਾਣੀ ਹੋਵੇ ਨਾ, ਉਸ ਦੇ ਵਿੱਚ ਨਾ ਕੋਈ ਭੂਤ ਪ੍ਰੇਤ ਹੁੰਦਾ ਹੈ, ਨਾ ਕੋਈ ਪੀਰ ਅਤੇ ਨਾ ਹੀ ਕੋਈ ਦੂਜੀ ਸ਼ਕਤੀ। ਸਿਰਫ ਇੱਕ ਸ਼ਕਤੀ ਜੋ ਵਾਹਿਗੁਰੂ ਦੀ ਹੈ, ਸੱਚੀ ਹੈ ਅਤੇ ਸਭ ਤੋਂ ਉੱਚੀ ਹੈ। ਜਸਪ੍ਰੀਤ ਦੇ ਦਿਲ ਵਿੱਚ ਇੱਕ ਨਵੀਂ ਉਮੀਦ ਜਾਗੀ। ਉਸਨੇ ਆਪਣੇ ਪਿਤਾ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਅਤੇ ਹਰ ਸਵੇਰੇ ਉਹਨਾਂ ਦੇ ਨਾਲ ਗੁਰਦੁਆਰੇ ਜਾਣ ਲੱਗਿਆ। ਇਸ ਦੌਰਾਨ ਪਿੰਡ ਦੇ ਲੋਕ ਗੁਰਮੀਤ ਸਿੰਘ ਦੀ ਸਿਹਤ ਨੂੰ ਦੇਖ ਕੇ ਹੈਰਾਨ ਰਹਿ ਗਏ। ਜਿਹੜੇ ਲੋਕ ਬਾਬੇ ਦੀ ਗੱਲ ਨੂੰ ਸੱਚ ਮੰਨਦੇ ਸਨ, ਉਹਨਾਂ ਦੇ ਦਿਲ ਵਿੱਚ ਸ਼ੱਕ ਪੈਦਾ ਹੋਣ ਲੱਗਾ। ਇੱਕ ਬਜ਼ੁਰਗ ਜਿਸ ਦਾ ਨਾਮ ਬਲਵਿੰਦਰ ਸਿੰਘ ਸੀ, ਉਸਨੇ ਪਿੰਡ ਦੀ ਪੰਚਾਇਤ ਨੂੰ ਇਕੱਠਾ ਕੀਤਾ ਅਤੇ ਕਿਹਾ, ਸਾਡੇ ਪਿੰਡ ਦੇ ਵਿੱਚ ਇਹ ਬਾਬਾ ਸ਼ਾਇਦ ਡਰ ਫੈਲਾ। ਇੱਕ ਬਜ਼ੁਰਗ ਜਿਸ ਦਾ ਨਾਮ ਸੀ ਬਲਵਿੰਦਰ ਸਿੰਘ, ਉਸਨੇ ਇੱਕ ਦਿਨ ਪੰਚਾਇਤ ਵਿੱਚ ਕਿਹਾ ਵੀ ਹੋ ਸਕਦਾ ਹੈ ਇਹ ਬਾਬਾ ਪਿੰਡ ਦੇ ਵਿੱਚ ਡਰ ਫੈਲਾ ਰਿਹਾ ਹੈ। ਗੁਰਮੀਤ ਸਿੰਘ ਨੇ ਸਾਨੂੰ ਸਿਖਾ ਦਿੱਤਾ ਵੀ ਸੱਚ ਦਾ ਰਾਹ ਵਾਹਿਗੁਰੂ ਦੀ ਭਗਤੀ ਹੈ। ਦਸ਼ਮੇਸ਼ ਪਾਤਸ਼ਾਹ ਦਾ ਨਾਮ ਜਿਸ ਘਰ ਦੇ ਵਿੱਚ ਹੋਵੇ, ਉੱਥੇ ਕੋਈ ਪੀਰ ਨਹੀਂ, ਕੋਈ ਸ਼ਕਤੀ ਨਹੀਂ ਅਤੇ ਕੋਈ ਭੂਤ ਪ੍ਰੇਤ ਨਹੀਂ ਹੁੰਦਾ ਅਤੇ ਸਾਨੂੰ ਇਸ ਬਾਬੇ ਨੂੰ ਪਿੰਡ ਦੇ ਵਿੱਚੋਂ ਕੱਢਣਾ ਚਾਹੀਦਾ ਹੈ। ਬਾਬਾ ਸਾਈਂ ਸ਼ਿਵਨਾਥ ਨੂੰ ਜਦੋਂ ਪਤਾ ਲੱਗਿਆ ਨਾ ਵੀ ਗੁਰਮੀਤ ਸਿੰਘ ਦੀ ਸਿਹਤ ਸੁਧਰੀ ਹੈ, ਤਾਂ ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਸਨੇ ਆਪਣੀ ਚੌਕੀ ਨੂੰ ਹੋਰ ਜ਼ੋਰ ਸ਼ੋਰ ਨਾਲ ਸ਼ੁਰੂ ਕੀਤਾ। ਉਸਨੇ ਆਪਣੇ ਸਿਰ ਨੂੰ ਹੋਰ ਤੇਜ਼ੀ ਨਾਲ ਘੁਮਾਇਆ ਅਤੇ ਗੂੰਜਦੀ ਆਵਾਜ਼ ਵਿੱਚ ਚੀਕਦਾ, ਬੋਲੋ ਸੱਚੇ ਦਰਬਾਰ ਦੀ, ਇਸ ਨਿਹੰਗ ਨੇ ਮੇਰੀ ਬੇਇੱਜ਼ਤੀ ਕੀਤੀ ਹੈ, ਪਰ ਮੇਰੇ ਪੀਰ ਦੀ ਤਾਕਤ ਅਜੇ ਬਾਕੀ ਹੈ। ਜੇ ਤੁਸੀਂ ਮੇਰੀ ਗੱਲ ਨਾ ਮੰਨੀ ਤਾਂ ਪੂਰਾ ਪਿੰਡ ਮੁਸੀਬਤ ਵਿੱਚ ਆ ਜਾਵੇਗਾ। ਤੁਹਾਡੇ ਖੇਤ ਸੁੱਕ ਜਾਣਗੇ, ਤੁਹਾਡੇ ਬੱਚੇ ਬਿਮਾਰ ਹੋ ਜਾਣਗੇ ਅਤੇ ਤੁਹਾਡੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਜੇ ਮੇਰੀ ਗੱਲ ਮੰਨੋਗੇ, ਸਭ ਪਾਸੇ ਖੁਸ਼ੀਆਂ ਹੋਣਗੀਆਂ, ਤੁਹਾਡਾ ਘਰ ਤਰੱਕੀਆਂ ਕਰੇਗਾ, ਬਿਮਾਰੀ ਨਜ਼ਦੀਕ ਨਹੀਂ ਆਉਣੀ। ਬਾਬੇ ਨੇ ਇੱਕ ਨਵਾਂ ਹੀਲਾ ਸੋਚਿਆ। ਉਸਨੇ ਆਪਣੇ ਸਮਰਥਕ ਸੋਹਣ ਸਿੰਘ ਨੂੰ ਬੁਲਾਇਆ ਤੇ ਕਿਹਾ, ਸੋਹਣ ਸਿੰਘ, ਇੱਕ ਕੰਮ ਕਰ, ਤੂੰ ਰਾਤ ਨੂੰ Nihang Singh ਦੇ ਖੇਤ ਵਿੱਚ ਅੱਗ ਲਾ ਦੇ। ਜਦੋਂ ਉਸ ਦਾ ਖੇਤ ਸੜ ਜਾਵੇਗਾ ਨਾ, ਤਾਂ ਪਿੰਡ ਦੇ ਸਾਰੇ ਲੋਕ ਸਮਝ ਜਾਣਗੇ ਕਿ ਇਹੀ ਪੀਰ ਦੀ ਸਜ਼ਾ ਹੈ। ਫਿਰ ਸਾਰੇ ਇੱਥੇ ਆਉਣਗੇ ਅਤੇ ਪੀਰਾਂ ਦੇ ਅੱਗੇ ਮੱਥਾ ਟੇਕਣਗੇ। ਸੋਹਣ ਸਿੰਘ ਨੇ ਪਹਿਲਾਂ ਤਾਂ ਇਸ ਗੱਲ ਨੂੰ ਮੰਨ ਲਿਆ, ਕਿਉਂਕਿ ਉਹ ਬਾਬੇ ਦੀ ਗੱਲਾਂ ਵਿੱਚ ਅੰਨ੍ਹਾ ਸੀ। ਸੋਹਣ ਸਿੰਘ ਨੇ ਰਾਤ ਦੇ ਹਨੇਰੇ ਵਿੱਚ ਗੁਰਮੀਤ ਸਿੰਘ ਦੇ ਖੇਤ ਵੱਲ ਜਾਣ ਦਾ ਫੈਸਲਾ ਕੀਤਾ। ਉਸ ਦੇ ਹੱਥ ਦੇ ਵਿੱਚ ਇੱਕ ਮਿਸ਼ਾਲ ਸੀ, ਜਦੋਂ ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਜਿਵੇਂ ਹੀ ਉਹ ਗੁਰਮੀਤ ਸਿੰਘ ਦੇ ਖੇਤ ਨੇੜੇ ਪਹੁੰਚਿਆ ਨਾ, ਉਸਨੇ ਦੇਖਿਆ ਵੀ ਖੇਤ ਦੇ ਕੋਨੇ ਤੋਂ ਰੋਸ਼ਨੀ ਨਜ਼ਰ ਆ ਰਹੀ ਹੈ। ਉਸ ਦੀ ਨਜ਼ਰ ਉਸ ਰੋਸ਼ਨੀ ਦੇ ਵਿੱਚ ਗੁਰਮੀਤ ਸਿੰਘ ਦੇ ਘਰ ਵੱਲ ਗਈ, ਜਿੱਥੇ ਉਸਨੇ ਜਸਪ੍ਰੀਤ ਨੂੰ ਆਪਣੇ ਪਿਤਾ ਦੀ ਸੇਵਾ ਕਰਦੇ ਦੇਖਿਆ। ਜਸਪ੍ਰੀਤ ਆਪਣੇ ਪਿਤਾ ਦੇ ਸਿਰ ਤੇ ਗਿੱਲਾ ਕੱਪੜਾ ਰੱਖ ਰਿਹਾ ਸੀ ਅਤੇ ਗੁਰਮੀਤ ਸਿੰਘ ਦੀ ਆਵਾਜ਼ ਵਿੱਚ ਸ਼ਾਂਤੀ ਨਾਲ ਗੁਰਬਾਣੀ ਦੀਆਂ ਤੁਕਾਂ ਸੁਣਾਈ ਦੇ ਰਹੀਆਂ ਸੀ। ਸੋਹਣ ਸਿੰਘ ਦੇ ਦਿਲ ਵਿੱਚ ਅਜੀਬ ਜਿਹੀ ਭਾਵਨਾ ਜਾਗੀ। ਉਸ ਨੂੰ ਯਾਦ ਆਇਆ ਵੀ ਗੁਰਮੀਤ ਸਿੰਘ ਨੇ ਉਸ ਦੀ ਪਤਨੀ ਦੀ ਬਿਮਾਰੀ ਸਮੇਂ ਉਸ ਦੀ ਕਿੰਨੀ ਮਦਦ ਕੀਤੀ। ਜਦੋਂ ਕੋਈ ਨਾਲ ਨਹੀਂ ਖੜਾ ਸੀ, ਗੁਰਮੀਤ ਸਿੰਘ ਨਾਲ ਸੀ। ਉਸਨੇ ਆਪਣੇ ਖੇਤ ਦਾ ਅੰਨ ਵੀ ਸੋਹਣ ਸਿੰਘ ਦੇ ਘਰ ਭੇਜਿਆ ਸੀ ਅਤੇ ਗੁਰਦੁਆਰੇ ਦੇ ਵਿੱਚ ਉਸ ਦੀ ਪਤਨੀ ਦੀ ਸਿਹਤ ਲਈ ਅਰਦਾਸ ਕਰਵਾਈ ਸੀ। ਸੋਹਣ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਉਹ ਜੋ ਮਾਚਿਸ ਸੀ ਉਸ ਨੂੰ ਥੱਲੇ ਸੁੱਟ ਦਿੱਤਾ ਅਤੇ ਆਪਣੇ ਘਰ ਵੱਲ ਭੱਜ ਗਿਆ। ਅਗਲੀ ਸਵੇਰ ਸੋਹਣ ਸਿੰਘ ਨੇ ਪਿੰਡ ਦੀ ਪੰਚਾਇਤ ਨੂੰ ਸਭ ਕੁਝ ਦੱਸ ਦਿੱਤਾ। ਉਸਨੇ ਕਿਹਾ, ਬਾਬੇ ਨੇ ਮੈਨੂੰ ਗੁਰਮੀਤ ਸਿੰਘ ਦੇ ਖੇਤ ਵਿੱਚ ਅੱਗ ਲਗਾਉਣ ਲਈ ਕਿਹਾ ਸੀ ਤਾਂ ਜੋ ਉਹ ਇਸ ਨੂੰ ਪੀਰ ਦੀ ਸਜ਼ਾ ਦੱਸ ਸਕੇ, ਪਰ ਮੈਂ ਅਜਿਹਾ ਨਹੀਂ ਕੀਤਾ। ਮੈਨੂੰ ਅਹਿਸਾਸ ਹੋ ਗਿਆ ਵੀ ਬਾਬਾ ਸਾਡੇ ਡਰ ਦਾ ਫਾਇਦਾ ਚੁੱਕਦਾ ਹੈ। ਪਿੰਡ ਦੇ ਲੋਕ ਸੋਹਣ ਸਿੰਘ ਦੀ ਗੱਲ ਸੁਣ ਕੇ ਹੈਰਾਨ ਹੋ ਗਏ। ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਬਾਬੇ ਨੇ ਉਹਨਾਂ ਨੂੰ ਝੂਠ ਦੇ ਡਰ ਵਿੱਚ ਫਸਾਇਆ ਸੀ। ਪੰਚਾਇਤ ਨੇ ਫੈਸਲਾ ਕੀਤਾ ਵੀ ਬਾਬੇ ਨੂੰ ਪਿੰਡ ਦੇ ਵਿੱਚੋਂ ਕੱਢ ਲਿਆ ਜਾਵੇ। ਬਲਵਿੰਦਰ ਸਿੰਘ ਦੀ ਅਗਵਾਈ ਵਿੱਚ ਪਿੰਡ ਦੇ ਲੋਕ ਬਾਬੇ ਦੇ ਘਰ ਵੱਲ ਗਏ। ਬਾਬਾ ਆਪਣੀ ਚੌਂਕੀ ਦੀ ਤਿਆਰੀ ਕਰ ਰਿਹਾ ਸੀ। ਉਸ ਦੇ ਆਲੇ ਦੁਆਲੇ ਚਿਰਾਗ ਸਨ। ਉਸ ਦੇ ਸਾਹਮਣੇ ਪ੍ਰਸ਼ਾਦ ਦੀ ਥੈਲੀ ਸੀ। ਜਦੋਂ ਉਸਨੇ ਪਿੰਡ ਦੇ ਲੋਕਾਂ ਨੂੰ ਆਪਣੇ ਵੱਲ ਆਉਂਦੇ ਦੇਖਿਆ ਤਾਂ ਉਸਨੇ ਆਪਣਾ ਸਿਰ ਘੁਮਾਉਣਾ ਸ਼ੁਰੂ ਕਰ ਦਿੱਤਾ। ਗੂੰਜਦੀ ਆਵਾਜ਼ ਵਿੱਚ ਕਿਹਾ, ਜੇ ਤੁਸੀਂ ਮੇਰੇ ਖਿਲਾਫ ਆ ਗਏ ਤਾਂ ਪੀਰ ਤੁਹਾਡੀ ਜ਼ਿੰਦਗੀ ਬਰਬਾਦ ਕਰ ਦੇਵੇਗਾ।
ਪਰ ਇਸ ਵਾਰ ਲੋਕ ਨਹੀਂ ਡਰੇ। ਬਲਵਿੰਦਰ ਸਿੰਘ ਨੇ ਅੱਗੇ ਵਧ ਕੇ ਕਿਹਾ, ਬਾਬਾ, ਤੇਰਾ ਝੂਠ ਸਭ ਦੇ ਸਾਹਮਣੇ ਆ ਗਿਆ ਹੈ। ਹੁਣ ਤੂੰ ਸਾਡੇ ਡਰ ਦਾ ਫਾਇਦਾ ਨਹੀਂ ਚੁੱਕ ਸਕਦਾ ਅਤੇ ਸਾਡੇ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਸਕਦਾ। ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਹੈ ਵੀ ਅੰਧ ਵਿਸ਼ਵਾਸ ਵਿੱਚ ਨਹੀਂ ਪੈਣਾ। ਅਸੀਂ ਸਿਰਫ ਵਾਹਿਗੁਰੂ ਦੀ ਮੰਨਦੇ ਹਾਂ। ਤੂੰ ਅੱਜ ਹੀ ਪਿੰਡ ਛੱਡ ਦੇ, ਨਹੀਂ ਤਾਂ ਅਸੀਂ ਤੈਨੂੰ ਪੁਲਿਸ ਦੇ ਹਵਾਲੇ ਕਰ ਦਿਆਂਗੇ। ਬਾਬਾ ਸਾਈਂ ਸ਼ਿਵਨਾਥ ਦੀਆਂ ਅੱਖਾਂ ਵਿੱਚ ਡਰ ਸਾਫ਼ ਦਿਖਾਈ ਦੇ ਰਿਹਾ ਸੀ। ਉਸਨੇ ਆਪਣਾ ਸਿਰ ਘੁਮਾਉਣਾ ਬੰਦ ਕੀਤਾ ਅਤੇ ਉਸ ਦੀ ਆਵਾਜ਼ ਕੰਬਣ ਲੱਗੀ। ਉਸਨੇ ਕਿਹਾ, ਮੈਂ ਮੈਂ ਜਾ ਰਿਹਾ ਹਾਂ, ਪਰ ਮੇਰੇ ਪੀਰ ਨੂੰ ਨਹੀਂ ਭੁੱਲਣਾ। ਲੋਕਾਂ ਨੇ ਉਸ ਨੂੰ ਆਪਣਾ ਸਮਾਨ ਅਤੇ ਜੁੱਲੀ ਬਿਸਤਰਾ ਗੋਲ ਕਰਨ ਲਈ ਕਿਹਾ ਅਤੇ ਉਹ ਉਸੇ ਦਿਨ ਹੀ ਪਿੰਡ ਛੱਡ ਕੇ ਭੱਜ ਗਿਆ। ਬਾਬੇ ਦੇ ਜਾਣ ਤੋਂ ਬਾਅਦ ਪਿੰਡ ਵਿੱਚ ਨਵੀਂ ਸ਼ਾਂਤੀ ਆ ਗਈ। ਗੁਰਮੀਤ ਸਿੰਘ ਦੀ ਸਿਹਤ ਪਹਿਲਾਂ ਨਾਲੋਂ ਕਿਤੇ ਠੀਕ ਹੋ ਚੁੱਕੀ ਸੀ ਅਤੇ ਉਸਨੇ ਆਪਣੇ ਪੁੱਤਰ ਜਸਪ੍ਰੀਤ ਨੂੰ ਸਿੱਖੀ ਦੀਆਂ ਸਿੱਖਿਆਵਾਂ ਹੋਰ ਡੂੰਘਾਈ ਨਾਲ ਸਮਝਾਈਆਂ। ਜਸਪ੍ਰੀਤ ਨੇ ਫੈਸਲਾ ਕੀਤਾ ਵੀ ਉਹ ਆਪਣੇ ਪਿਤਾ ਦੇ ਨਾਲ ਖੇਤੀ ਕਰੇਗਾ ਅਤੇ ਵਿਦੇਸ਼ ਜਾਣ ਦਾ ਸੁਪਨਾ ਛੱਡ ਦੇਵੇਗਾ। ਪਿੰਡ ਦੇ ਲੋਕਾਂ ਨੇ ਗੁਰਮੀਤ ਸਿੰਘ ਦਾ ਧੰਨਵਾਦ ਕੀਤਾ। ਉਹਨਾਂ ਨੇ ਗੁਰਦੁਆਰੇ ਦੇ ਵਿੱਚ ਵੱਡਾ ਸਮਾਗਮ ਕੀਤਾ, ਜਿੱਥੇ ਸਾਰੇ ਲੋਕ ਇਕੱਠੇ ਸਨ। ਸਿੱਖ ਅਤੇ ਪਿੰਡ ਦੇ ਹਿੰਦੂ ਅਤੇ ਬਾਕੀ ਧਰਮ ਦੇ ਲੋਕ ਇੱਕ ਵਾਰ ਫਿਰ ਇਕੱਠੇ ਬੈਠੇ ਸਨ ਅਤੇ ਗੁਰਬਾਣੀ ਦਾ ਕੀਰਤਨ ਸੁਣਿਆ ਗਿਆ। ਸੋਹਣ ਸਿੰਘ ਨੇ ਸਾਰਿਆਂ ਤੋਂ ਮਾਫੀ ਮੰਗੀ ਅਤੇ ਉਸ ਨੂੰ ਸਾਰਿਆਂ ਨੇ ਦੁਬਾਰਾ ਗਲੇ ਲਗਾ ਲਿਆ, ਮਾਫ ਕਰ ਦਿੱਤਾ। ਦੋਸਤੋ, ਗੁਰਮੀਤ ਸਿੰਘ ਨੇ ਆਖਰੀ ਗੱਲ ਕਹੀ, ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਹੈ, ਸੱਚ ਦਾ ਰਾਹ ਹੀ ਸਾਡੀ ਜਿੱਤ ਹੈ। ਜਦੋਂ ਅਸੀਂ ਵਾਹਿਗੁਰੂ ਦੀ ਰਜ਼ਾ ਵਿੱਚ ਰਹਿੰਦੇ ਹਾਂ ਤਾਂ ਕੋਈ ਡਰ ਸਾਡਾ ਕੁਝ ਨਹੀਂ ਵਿਗਾੜ ਸਕਦਾ। ਜਿੱਥੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਪੜ੍ਹੀ ਜਾਂਦੀ ਹੋਵੇ, ਜਿੱਥੇ ਸਿੱਖੀ ਦਾ ਪਹਿਰਾ ਹੋਵੇ, ਕੋਈ ਵੀ ਧਰਮ ਦਾ ਬੰਦਾ ਆਪਣੇ ਰੱਬ ਨੂੰ ਚੰਗੀ ਤਰ੍ਹਾਂ ਯਾਦ ਕਰਦਾ ਹੋਵੇ, ਸੱਚੇ ਮਨ ਨਾਲ ਯਾਦ ਕਰਦਾ ਹੋਵੇ, ਉੱਥੇ ਕੋਈ ਭੂਤ ਪ੍ਰੇਤ ਨਹੀਂ ਹੁੰਦਾ, ਕੋਈ ਡਰ ਨਹੀਂ ਹੁੰਦਾ, ਕੋਈ ਪੀਰ ਨਹੀਂ ਹੁੰਦਾ। ਸਭ ਰੱਬ ਦੀ ਕਿਰਪਾ ਹੈ। ਇੱਕੋ ਰੱਬ ਹੈ, ਉਸ ਦੇ ਅਲੱਗ-ਅਲੱਗ ਰੂਪ ਹਨ, ਇੱਕੋ ਅਕਾਲ ਪੁਰਖ ਹੈ। ਸਭ ਧਰਮ ਇੱਕੋ ਹੀ ਪਾਸੇ ਜਾਂਦੇ ਹਨ, ਲੇਕਿਨ ਇਹੋ ਜਿਹੇ ਅੰਧ ਵਿਸ਼ਵਾਸਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ ਹੈ। ਹਾਂਜੀ ਸਾਧ ਸੰਗਤ ਜੀ, ਤੁਹਾਡੀ ਕੀ ਰਾਏ ਹੈ ਕਿ ਜੋ ਉਸ ਪੀਰ ਵਾਲੇ ਬਾਬੇ ਨੇ ਕੀਤਾ ਸਹੀ ਸੀ, ਜਾਂ ਫਿਰ ਪਿੰਡ ਵਾਲਿਆਂ ਨੂੰ ਉਸ ਦੀ ਇਸ ਗੱਲ ਮੰਨਣੀ ਚਾਹੀਦੀ ਸੀ, ਜਾਂ ਫਿਰ ਉੱਥੇ ਕੁਝ ਹੋਰ ਹੋਣਾ ਚਾਹੀਦਾ ਸੀ? ਕੀ ਗੁਰਮੀਤ ਸਿੰਘ ਨੇ ਉਸ ਬਾਬੇ ਦੇ ਥੱਪੜ ਮਾਰ ਕੇ ਸਹੀ ਕੀਤਾ ਜਾਂ ਗਲਤ? ਤੁਹਾਨੂੰ ਕੀ ਲੱਗਦਾ ਹੈ? ਦੱਸੋ ਜੀ ਕਮੈਂਟ ਦੇ ਵਿੱਚ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਧੰਨਵਾਦ।